ਬਾਈ ਕਿੱਥੇ ਆ? ਉਹ ਬਾਈ ਕਿੱਥੇ ਆ ਭਰਾ?
ਥੱਲੇ ਲਾ, ਥੱਲੇ ਲਾ ਯਾਰ, ਸਾਰੇ ਲਾ।
ਰਾਜ ਨੇ ਥੱਲੇ।
ਹਾਂ, ਥੱਲੇ ਲਾਉਣੀ ਚਾਹੁੰਦਾ
ਉਹ ਭਰਾ ਮੈਂ
1,
ਮੈਨੂੰ ਪਾਪਾ। ਮੈਂ ਆਪਣੇ ਪਿਓ ਦਾ ਨਹੀਂ ਬਣਦਾ, ਮੈਂ ਸੱਚਾਈ ਵਾਲਾ ਬੰਦਾ। ਮੇਰੇ ਕੋਲ ਰੁਪਈਏ ਦੀ ਨਹੀਂ ਤੋੜ, ਮੈਨੂੰ 1 ਰੁਪਈਏ ਦੀ ਵੀ ਤੋੜ ਨੀ ਗੀ।
3,
ਮੈਂ ਸੱਚਾਈ ਵਾਲਾ ਬੰਦਾ ਆ।
ਉਹ ਭਰਾ
ਮੈਂ ਸਾਹਮਣੇ ਲਾਉਣੇ ਆ, ਸਾਰੇ ਲੋਕਾਂ ਦੇ ਸਾਹਮਣੇ ਲਾਉਣੇ ਆ, ਤੁਹਾਡੇ ਤੋੜੇ ਲਾਉਣੇ ਆ।
4।
ਹਾਂ, ਕਿ ਇੰਨੇ ਤੋੜੇ ਕਿੱਥੇ ਚੱਲੇ ਨੇ?
ਲਾ ਦੇਣਾ, ਲਾ ਦੇਣਾ, ਲਾ ਦੇਣਾ।
ਅਸੀਂ ਲੋਕ ਅਸੀਂ ਤਰਲੇ ਲੈਣ ਦੇ ਨਾ।
ਉਹ ਅਸੀਂ ਆਪ ਬੀਜਣੇ ਆ ਜੀ ਕਣਕ ਬੀਜੇ।
ਉਹ ਵੀਡੀਓ ਬੰਦ ਹੀ ਆ, ਉਹ ਕੈਮਰੇ ਵੀ ਸਾਹਮਣੇ ਆ।
ਉਹ ਜਾਂਦੇ, ਇੱਕ ਮਿੰਟ ਮੇਰੀ ਗੱਲ ਤੇ ਸੁਣੋ।
ਨਾ ਨਾ, ਅਸੀਂ ਪਾਪਾ ਨਾ ਮਤਲਬ ਹੀ ਕੋਈ ਨਹੀਂ, ਇਹਨਾਂ ਕੋਈ ਮਤਲਬ ਨਹੀਂ ਆ। ਇੱਥੇ ਲੋਕਾਂ ਦੀ ਮੈਂ ਲਿਆਵਾਂਗਾ ਕਰਤੂਤ ਕੱਲੇ ਕੱਲੇ ਦੀ ਵੀ ਇਹ ਘੋਨੇ ਵਾਲਾ ਭੈਣ ਚੋ ਚੁੱਕਿਆ ਤੇ ਹੈ ਹੀ, ਪਰ ਸਾਨੂੰ ਜਿੰਨਾ ਬਦਨਾਮ ਕਰਤਾ ਤੁਸੀਂ ਲੋਕਾਂ ਨੇ।
ਉਹ ਜਾਂਦੇ
ਨਾ
ਮੇਰੇ ਭਰਾ, ਇਹ ਗੱਲ ਤੇ ਸੁਣੋ ਤੋ ਗੱਲ ਤੇ ਸੁਣੋ।
ਨਾ ਨਾ ਪਾਪਾ, ਪਰੇ ਹੋਇਆ ਪਾਪਾ, ਮੇਰੇ ਨਾਲ ਉਹ ਗੱਲ ਹੀ ਨਹੀਂ ਕਰਨੀ।
ਲਾ ਲਾ ਦੇਣਾ, ਲਾ ਦੇਣਾ ਵੀ ਕੋਈ ਭਰਾ ਜਾਂਦੇ।
ਬਸ ਲਾ, ਜਿੰਨਾ ਵੰਡਿਆ ਉਹਨਾਂ ਤੇ ਵੀ ਐਕਸ਼ਨ ਲਾਵਾਂਗਾ ਮੈਂ, ਕੋਈ ਗੱਲ ਨਹੀਂ ਆ।
ਉਹ ਦੋ ਤਿੰਨ ਦੀ ਚੜਾ
ਉਹ ਪਾਪਾ ਜੀ, ਤੁਸੀਂ ਦੱਸਿਓ ਵੀ ਕਿੱਥੇ ਚੱਲਿਆ ਸੀ ਇਹ ਬੀ, ਕਿੱਧਰ ਚੱਲਿਆ, ਕੀ ਹਿਸਾਬ ਸੀ ਇਹ 22 23 ਤੋੜੇ ਬੀ ਦੇ ਕਿੱਥੇ ਚੱਲੇ ਸੀ?
ਬਾਈ ਕਿੱਥੇ
ਮੈਨੂੰ ਇਹਦਾ ਹਿਸਾਬ ਚਾਹੀਦਾ। ਪਿੰਡ ਦੇ ਵਿੱਚੋਂ, ਪਿੰਡ ਦੇ ਵਿੱਚ ਬੀ ਆਇਆ, ਸਰਪੰਚ ਦੇ ਥਰੂ ਵੰਡਿਆ ਵੀ ਨਹੀਂ ਗਿਆ। ਤੁਹਾਨੂੰ ਇੰਨਾ ਬੀ ਕਿਹਨੇ ਦੇਤਾ, ਕਿਹੜੇ ਹਿਸਾਬ ਤੇ ਦੇਤਾ? ਤੁਹਾਡੇ ਕੋਲ ਇੰਨਾ ਬੀ ਕਿੱਥੋਂ ਆ ਗਿਆ?
ਉਹ ਭਰਾ ਕਿਸੇ ਕੋਲ ਲਿਆ ਬੀਜਣ ਲਈ ਜਾਂਦੇ ਭਰਾ।
ਬੀਜਣ ਲਈ ਆ। ਹਾਂ ਪਾਪਾ ਜੀ, ਆਪਾਂ ਇੱਕ ਮਿੰਟ, ਇੱਕ ਮਿੰਟ ਸੁਣ। ਹਾਂ,
ਉਹ ਵੀਰ ਜੀ ਵੀ ਲਿਆ ਲਓ ਨਾ ਜਿਹਨੇ ਖੜਨਾ
ਨਾ ਨਾ, ਉਹ ਵੀਰ ਵੀ ਲੱਲੀ ਆ, ਅਸੀਂ ਸਾਰੀ ਵੀਡੀਓ ਬਣਾ ਲਈ ਆ, ਸਾਰਾ ਕੁਝ ਲੈ ਲਿਆ, ਵੀਰ ਦਾ ਵੀ ਲੈ ਲਿਆ ਨਾਲ,
ਆ ਵੇ ਵੀਰ ਤੇ ਨਾਲ ਹੀ ਆ ਤੇ
ਪਤਾ ਕਿਉਂ ਚੰਗੀ ਗੱਲ ਨਹੀਂ ਗੀ।
ਸਾਰਾ ਕੁਝ ਹੀ।
ਬੜੇ ਦਿਨਾਂ ਦੇ ਅਸੀਂ ਤੇ ਕਹਿਣ ਡੇ ਵੀ ਕੋਨਾ
ਕੋਈ ਤਾਂ ਮੇਰਾ ਗੱਲ ਤੇ ਸੁਣ,
ਬੀ ਵੇਚਣ ਵਾਸਤੇ ਜਾਣ
ਕੋਨਾ
ਬੀਜਣ ਲਈ ਰੱਖਿਆ ਸੀ।
ਡਿਆ ਸੀ, ਸਾਰਾ ਕੁਝ ਫੜ ਕੇ ਲਿਆਂਦਾ ਸੀ
ਗਲਤ ਗੱਲ। ਮੈਂ
ਬੀਜਣਾ ਭਰਾ ਹਾਲੀ ਤੇ ਬੀਜਣਾ ਆ, ਉਹ ਅਜੇ ਟਰੈਕਟਰ ਲਵਾਂਗੇ ਤੇ ਨਾਲ ਹੀ ਬੀਜ ਦਾਂਗੇ ਨਾ।
ਰੰਦਾਸਾ ਇੱਥੋਂ, ਅਸੀਂ ਫੜ ਕੇ ਲਿਆਂਦਾ ਆਪ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਸਾਨੂੰ ਲੋਕ ਕਹਿੰਦੇ ਨੇ ਭੈਣ ਚ ਮੂਰਖ ਬੰਦੇ ਨੇ, ਅਸੀਂ ਮੂਰਖ ਆਪੇ ਆ, ਅਸੀਂ ਮੂਰਖ ਆਪੇ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਵੀ ਲਾ ਵੀਰ, ਲਾ ਸਾਰੇ ਤੋੜੇ ਇੱਥੇ, ਬਣਾ ਵੀਡੀਓ ਓਏ।
ਲਾ ਦੂੰ। ਲੱਖ ਦੇ ਵਿੱਚ ਅਸੀਂ ਲਾ ਹੀ ਸਾਨੂੰ।
ਘੋਨੇ ਵਾਲਾ ਤੇ ਸ਼ਦਾਈ ਕਰਤਾ ਲੋਕਾਂ ਨੇ।
ਉਹ ਭਰਾ ਬੀਜਣਾ ਸੀ ਤੇ ਬੀ
ਤੁਸੀਂ ਦੱਸੋ ਪਾਪਾ ਜੀ, ਕੀ ਕੀ ਮਤਲਬ ਇਹ ਕਾਹਦੇ ਵਾਸਤੇ ਕਿੱਥੇ ਚੱਲਿਆ ਸੀ, ਇਹ ਦੱਸੋ।
ਉਹ ਬੀਜਣਾ ਸੀ, ਉਹ ਪ੍ਰਾਹੁਣੇ ਆਖਦੇ ਸੀ, ਉਹ ਲਿਆ ਕੇ ਟਰੈਕਟਰ ਤੇ ਨਾਲ ਹੀ ਬੀਜ ਤੇ ਖਾਦ ਲੈ ਕੇ ਤੇ ਬੀਜ।
ਹਾਂ, ਮਤਲਬ ਇਹ ਰੰਦਾਸੂ ਪਾ ਕੇ ਲਿਆਉਣੀ ਹੈ।
ਪਿੰਡੋਂ ਲੱਦ ਕੇ ਘੱਲਣਾ, ਉਧਰੋਂ ਫੇਰ ਲਿਆਉਣਾ ਸੀ, ਹੂਟੇ ਦੇਣੇ ਸੀ ਬੀ ਨੂੰ।
ਪਾਪਾ ਜੀ, ਇਹ
ਤੇ ਰਮਦਾਸ ਜਾਣ ਡਿਆ ਸੀ।
ਹਾਂ,
ਟੈਂਪੂ ਚ ਲੱਥਣ ਦਿਆ ਤਾਂ ਟੈਂਪੂ ਵਾਲਾ ਲੱਥਣ ਦਿਆ ਸਾਰਾ ਕੁਝ ਹੀ।
ਕੀ ਦੱਸਣ ਦਾ ਪੁੱਛ ਲੈ।
ਦਸੀਂ ਉਹਨੂੰ ਪੁੱਛੋ ਕਿੱਥੇ ਘੱਲਣ ਡਿਆ।
ਉਹਨੂੰ ਪੁੱਛ ਲਓ
ਬੀ ਅਸੀਂ ਵੇਚਿਆ,
ਦੱਸ ਵੀਰ,
ਕਿੱਥੇ ਚੱਲਿਆ, ਦੱਸੋ
ਵੀਰ,
ਉਹਨੂੰ ਕੋਈ ਵੇਚਿਆ ਵੀ
ਕਿੱਥੋਂ ਦਾ ਕਿਰਾਇਆ ਲਿਆ, ਕਿੱਥੇ ਦਾ ਇਹ ਨੰਬਰ?
ਕਿੱਥੋਂ ਦਾ ਕਿਰਾਇਆ, ਕੀ ਆ
ਵੀਰ ਦੱਸ, ਨਹੀਂ ਤਾਂ ਤੈਨੂੰ ਤੇਰੇ ਤੇ ਕਾਰਵਾਈ ਹੋਈ ਨਹੀਂ।
ਇੱਥੋਂ ਪਿੰਡ ਦੇ ਵਿੱਚ ਵੀ ਆਇਆ।
ਆਖਣੇ ਰਿਸ਼ਤੇਦਾਰਾਂ ਕੋ ਆਖਣੇ ਤੁਹਾਨੂੰ ਚੱਲਣਾ ਸੀ।
ਇਹ ਰਿਸ਼ਤੇਦਾਰਾਂ ਕੋਲ ਚੱਲਿਆ ਨਾ।
ਆਹੋ, ਬਸ ਭਰਾ ਹੀ ਤੇ
ਨਾ
ਹਾਂ, ਤੇ ਬਸ ਤੇ ਗੱਲ ਤੇ ਆ।
ਹੋਰ ਮੈਂ ਤੇ ਜਿਹੜਾ ਆਪਾਂ ਨੂੰ ਸਹੀ ਜਿਹਾ ਦੱਸਣਾ ਸਹੀ ਅਸੀਂ ਕਰਾ ਲੈਣਾ ਵੀ ਤੇ ਸਾਨੂੰ ਕੋਈ ਟੈਨਸ਼ਨ ਸਾਨੂੰ ਕਾ ਪੈਸੇ ਦਾ
ਨਾ,
ਭਰਾ, ਏਦਾਂ ਦਾ ਨਾ ਕਿਰਾਇਆ ਲਈ ਕਿਤੇ ਹੁਣ ਗਲਤੀ ਕੰਮ।
ਨਹੀਂ, ਤੇਰਾ ਨਹੀਂ ਵੀਰ ਕਸੂਰ।
ਗੱਲ ਉਹ ਵੀਰ ਜੀ, ਮੇਰੀ ਗੱਲ ਸੁਣੋ ਇੱਕ ਮਿੰਟ।
ਮੰਨ ਲਾ ਸੇਵਾ ਤੇ ਸੰਗਤ ਦੇਣ ਦੀ ਯਾਰ, ਇੱਥੇ ਬੀਜਣ। ਹਾਂ,
ਹੁਣ ਤੁਸੀਂ ਮੇਰੇ ਕੋਲ ਅੱਡੇ ਤੇ ਚੱਲ ਜਾਓਗੇ ਤੇ ਤੁਸੀਂ ਮੈਨੂੰ ਆਖੋ ਕਿ ਸਮਾਨ ਲੱਦਣਾ।
ਨਹੀਂ ਵੀਰ, ਆ ਹਰ ਇੱਕ ਬੰਦੇ ਨੂੰ ਪਤਾ ਆ ਵੀ ਇਹ ਕੰਮ ਗਲਤ ਆ। ਬੀਜ ਜਿਹੜਾ ਨਾ ਮੰਨ ਲਾ ਸਾਨੂੰ ਸੰਗਤ ਦੇਣ ਦੀ ਆ ਵੀ ਆਪਣੇ ਪਿੰਡਾਂ 'ਚ ਜਿਨ੍ਹਾਂ ਨੂੰ ਮਾਰ ਪਈ ਉਹ ਬੀਜੋ, ਮਗਰਲੇ ਪਿੰਡਾਂ 'ਚ ਕਿਉਂ ਘੱਲੀਏ?
ਆਹ ਆ ਗਿਆ ਤੇ ਆਹ ਇਹ ਤੇ ਗੱਲ ਹੈਗੀ।
ਗਲਤ ਆ। ਵੇ ਅਸੀਂ ਜਾ ਕੇ ਲੜਦੇ ਆ, ਸਾਨੂੰ ਇੰਨੇ ਤੋੜੇ ਦੋ, ਸਾਡਾ ਇੰਨਾ ਥਾਂ ਆ।
ਹਾਂ, ਮੇਰੇ ਇੱਕ ਮਿੰਟ ਗੱਲ ਸੁਣੋ। ਸਾਨੂੰ ਵੀ ਫੇਰੇ ਦਾ ਲਾਲਚ ਹੁੰਦਾ ਕਿ ਚੱਲ ਫੇਰਾ ਲਾਉਣ ਦੇਣਾ ਸਾਨੂੰ
20 ਤੋੜੇ ਲਿਆ ਬਈ।
ਬਾਬੂ ਨੇ।
ਇਹ ਗੱਲ।